ਤਾਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਮਾਪਿਆਂ ਦੀ ਸੋਹਣੀ ਸੁਨੱਖੀ ਧੀ, ਜਿਸ ਨੂੰ ਬੜੇ ਹੀ ਲਾਡ ਪਿਆਰ ਦੇ ਨਾਲ ਵਿਦੇਸ਼ੀ ਧਰਤੀ ਉੱਤੇ ਭੇਜਿਆ ਗਿਆ ਸੀ, ਪਰ ਉੱਥੇ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਮਾਪਿਆਂ ਦੇ ਦਿਲ ਉੱਤੇ ਕੀ ਬੀਤ ਰਹੀ ਹੋਵੇਗੀ ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਹਨਾਂ ਦੀ ਸੋਹਣੀ ਸੁਨੱਖੀ ਧੀ ਦਾ, ਮੁਟਿਆਰ ਜਵਾਨ ਧੀ ਦਾ ਸੜਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ, ਤਾਂ ਸੋਚ ਸਕਦੇ ਹੋ ਕਿ ਪਰਿਵਾਰ ਕਿੱਡੇ ਵੱਡੇ ਸਦਮੇ ਦੇ ਵਿੱਚ ਹੋਵੇਗਾ। ਤਾਂ ਤੁਹਾਨੂੰ ਦੱਸ ਦਿੰਦੇ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਈ ਧੀ ਦਾ ਵਿਦੇਸ਼ ਦੇ ਵਿੱਚ ਹੀ ਅੰਤਿਮ ਸੰਸਕਾਰ ਕਰ ਦਿੱਤਾ ਹੈ। ਇਸ ਤੋਂ ਵੱਡਾ ਦਿਲ ਪਰਿਵਾਰਕ ਮਾਮਲਾ ਤਾਂ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਉਸਦੇ ਜਿਹੜੇ ਆਰਗਨ ਸੀਗੇ ਉਹ ਵੀ ਡੋਨੇਟ ਕਰ ਦਿੱਤੇ ਗਏ ਨੇ ਕਿ ਕਿਸੇ ਹੋਰ ਦੀ ਜਾਨ ਬਚ ਸਕੇ। ਉਹ ਮਾਪਿਆਂ ਦਾ ਕਿੱਡਾ ਵੱਡਾ ਜਿਗਰਾ ਹੈ। ਫਿਲਹਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਲੜਕੀ ਜਿਹੜੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੜ੍ਹਨ ਦੇ ਲਈ ਕੈਨੇਡਾ ਜਾਂਦੀ ਹੈ, ਉੱਥੇ ਹੁਣ ਬਰੈਂਪਟਨ ਸ਼ਹਿਰ ਦੇ ਵਿੱਚ ਆਪਣੀ ਪੜ੍ਹਾਈ ਵਗੈਰਾ ਸਭ ਕੁਝ ਕਰ ਰਹੀ ਹੁੰਦੀ ਹੈ, ਪਰ ਉਸੇ ਦੌਰਾਨ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਉਸੇ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਵੀ ਉਸ ਘਰ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਬੇਬਸ ਪਿਓ ਜਿਹੜਾ ਹੈਗਾ ਉਹ ਆਪਣੀ ਹਿੰਮਤ ਹਾਰੀ ਬੈਠਾ ਹੈ, ਕਿਉਂਕਿ ਉਹਨਾਂ ਦੀ ਧੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਕਿ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਨਾਲ ਲੱਗਦੇ ਪਿੰਡ ਬੋਤੀਆਵਾਲਾ ਦੀ ਰਹਿਣ ਵਾਲੀ ਸੀ ਉਹ ਲੜਕੀ, ਜਿਸ ਦਾ ਨਾਮ ਮੇਨਬੀਰ ਕੌਰ ਦੱਸਿਆ ਜਾ ਰਿਹਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਪੜ੍ਹਨ ਵਾਸਤੇ ਜਾਂਦੀ ਹੈ, ਪਰ ਉੱਥੇ ਹੀ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੀ ਮੌਤ ਹੋ ਜਾਂਦੀ ਹੈ। ਜਿੱਥੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਸੀ, ਜਿਸ ਕਰਕੇ ਉੱਥੇ ਹੀ ਬੱਚੇ ਦਾ ਸੰਸਕਾਰ ਕੀਤਾ ਗਿਆ, ਪਰ ਘਰ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ ਅੰਤਿਮ ਅਰਦਾਸ ਕੀਤੀ ਜਾਵੇਗੀ, ਇਸ ਸੰਬੰਧ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ। ਨਾਲ ਹੀ ਪਰਿਵਾਰਕ ਮੈਂਬਰਾਂ ਵੱਲੋਂ ਸਰਕਾਰ ਅੱਗੇ ਵੀ ਬੇਨਤੀ ਕੀਤੀ ਗਈ ਹੈ ਕਿ ਜਦੋਂ ਕੋਈ ਕਿਸੇ ਦਾ ਵਿਦੇਸ਼ ਦੇ ਵਿੱਚ ਬੱਚੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਸਮੇਂ ਪਰਿਵਾਰਕ ਮੈਂਬਰਾਂ ਕੋਲ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਪੈਸੇ ਲਗਾ ਕੇ ਇੰਨੇ ਆਪਣੇ ਪੁੱਤ ਦੀ, ਆਪਣੇ ਕਿਸੇ ਵੀ ਜੀਅ ਦੀ ਮ੍ਰਿਤਕ ਦੇਹ ਨੂੰ ਆਪਣਾ ਵਿਦੇਸ਼ ਤੋਂ ਆਪਣੇ ਜੱਦੀ ਪਿੰਡ ਲਿਆ ਸਕਣ। ਇਸ ਕਰਕੇ ਸਰਕਾਰ ਨੂੰ ਇਸ ਬਾਬਤ ਜ਼ਰੂਰ ਸਹਾਇਤਾ ਕਰਨੀ ਚਾਹੀਦੀ ਹੈ। ਫਿਲਹਾਲ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਮਾਪੇ, ਸੁਣ ਲੈਂਦੇ।
ਮੇਰਾ ਨਾਮ ਰਾਜਵੀਰ ਸਿੰਘ ਆ, ਮੈਂ ਮਾਸਟਰ ਹਾਂ ਜੀ, ਟੀਚਰ ਗਵਰਨਮੈਂਟ ਜੌਬ ਕਰਦਾ।
ਜੋ ਅੱਜ ਘਟਨਾ ਵਾਪਰੀ ਹੈ ਸਰਤਾਜ ਜੀ ਦੇ ਨਾਲ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਸ ਜੀ, ਇਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਦੁੱਖ ਨੂੰ ਕਿ ਜੋਬਨ ਰੁੱਤੇ ਬੱਚੇ ਦਾ ਤੁਰ ਜਾਣਾ ਮਾਂ ਪਿਓ ਦੇ ਸਾਹਮਣੇ, ਤੇ ਇਹ ਸਦਮਾ ਜਿਹੜਾ ਆ ਅਸਹਿ ਹੁੰਦਾ ਜੀ। ਇਹ ਬਰਦਾਸ਼ਤ ਕਰਨਾ ਸਭ ਤੋਂ ਵੱਡਾ ਦੁੱਖ ਹੈ ਜੀ ਦੁਨੀਆ ਦਾ। ਦੋ ਤੇ ਹੋ ਜਾਂਦਾ।
ਕਿੰਨਾ ਚਿਰ ਹੋ ਗਿਆ ਜੀ?
ਉਹਨਾਂ ਦੋ ਹਜ਼ਾਰ ਤੇਈ ਦੇ ਵਿੱਚ ਗਏ ਸੀਗੇ, ਦੋ ਸਾਲ ਹੀ ਹੋਏ ਸੀ ਲਗਭਗ।
ਕਿਹੜੀ ਚੀਜ਼ ਦੀ ਸਟੱਡੀ ਕਰ ਰਹੀ ਸੀ?
ਉਹ ਡਿਪਲੋਮਾ ਕਰ ਰਹੀ ਸੀ ਕੰਪਿਊਟਰ ਇੰਜੀਨੀਅਰਿੰਗ ਦਾ ਜੀ। ਪੜ੍ਹਾਈ ਦੇ ਵਿੱਚ ਬਹੁਤ ਅੱਛੀ ਸੀ ਬੇਟੀ।
ਤੇ ਉਹਦਾ ਅੱਜ ਸੰਸਕਾਰ ਕੀਤਾ ਜਾ ਰਿਹਾ।
ਹਾਂਜੀ, ਉਹ ਅੱਜ ਸੰਸਕਾਰ ਉੱਥੇ ਬਰੈਂਪਟਨ, ਅ, ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਿੱਚ ਉੱਥੇ ਰਹਿੰਦੇ ਸੀਗੇ, ਉੱਥੇ ਉਹਦਾ ਸੰਸਕਾਰ ਕੀਤਾ ਜਾ ਰਿਹਾ ਔਰ ਕੱਲ੍ਹ ਨੂੰ ਇੱਥੇ ਪੰਜ ਤਰੀਕ ਨੂੰ ਸ੍ਰੀ ਅਖੰਡ ਪਾਠ ਦਾ ਭੋਗ ਇੱਥੇ ਗ੍ਰਹਿ ਵਿਖੇ ਪਏਗਾ ਜੀ। ਹਾਂਜੀ ਜੀ, ਮੈਂ ਪਰਿਵਾਰ ਦੇ ਜਿਹੜੇ ਆ ਹੌਸਲੇ ਦੀ ਦਾਦ ਦੇਵਾਂਗਾ ਕਿ ਇੱਕ ਤਾਂ ਬੱਚਾ ਚਲਾ ਜਾਂਦਾ ਆ, ਉਸ ਤੋਂ ਬਾਅਦ ਇਹਨਾਂ ਨੇ ਇੱਕ ਬੜਾ ਫੈਸਲਾ, ਵਧੀਆ ਫੈਸਲਾ ਲਿਆ ਸਮਾਜ ਨੂੰ ਸੇਧ ਦੇਣ ਲਈ, ਕਿਉਂਕਿ ਬੱਚੇ ਨੇ ਤਾਂ ਵਾਪਸ ਨਹੀਂ ਆਉਣਾ, ਤੇ ਜਿਹੜੇ ਉਹਦੇ ਅੰਗ ਦਾਨ ਕਰਦਾ ਕਿ ਉਹ ਕਿਸੇ ਕੋਈ ਹੋਰ ਕਿਸੇ ਨੂੰ ਕੋਈ ਦੁਨੀਆ ਵੇਖੇਗਾ ਅੱਖਾਂ ਰਾਹੀਂ, ਤਾਂ ਇਹਨਾਂ ਨੇ ਬਹੁਤ ਮਤਲਬ ਬੜੇ ਹੌਸਲੇ ਵਾਲਾ ਔਰ ਬੜਾ ਉੱਚੀ ਸੋਚ ਵਾਲਾ ਫੈਸਲਾ ਲਿਆ। ਦੂਸਰੀ ਮੇਰੀ ਬੇਨਤੀ ਸਰਕਾਰਾਂ ਨੂੰ ਵੀ ਆਈ, ਅ, ਦੋਨੇ ਦੇਸ਼ਾਂ ਦੀਆਂ ਵੀ ਜਿੱਥੇ ਬੱਚੇ ਪੜ੍ਹਨ ਜਾਂਦੇ ਨੇ, ਔਰ ਸਾਡੇ ਇਸ ਦੇਸ਼ ਦੀਆਂ ਸਰਕਾਰ ਨੂੰ ਵੀ, ਕਿ ਜਦੋਂ ਬੱਚੇ ਇਸ ਤਰ੍ਹਾਂ ਕੋਈ ਮਿਸਹੈਪਨਿੰਗ ਹੁੰਦੀ ਆ ਤਾਂ ਪਰਿਵਾਰ ਦਾ ਤਾਂ ਬਹੁਤ ਮੰਦਾ ਹਾਲ ਹੁੰਦਾ। ਪਰਿਵਾਰ ਇਸ ਸਥਿਤੀ 'ਚ ਨਹੀਂ ਹੁੰਦਾ ਕਿ ਉਸ ਨੂੰ ਉੱਥੋਂ ਬੋਡੀ ਨੂੰ ਲੈ ਕੇ ਆਵੇ, ਉਹ ਪਿਆ ਦੁੱਖ ਦਾ ਸ਼ਿਕਾਰ ਹੁੰਦਾ। ਤੇ ਉਹਦੇ ਲਈ ਸਰਕਾਰਾਂ ਨੂੰ, ਦੋਨਾਂ ਸਰਕਾਰਾਂ ਨੂੰ ਮਿਲ ਕੇ ਕੋਈ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਕਿ ਬੱਚੇ ਪੜ੍ਹਨ ਜਾਂਦੇ ਆ, ਉਹਨਾਂ ਦਾ ਕੋਈ ਰੱਬ ਨਾ ਕਰੇ ਕਿਸੇ ਨਾਲ ਐਵੇਂ ਹੋਵੇ, ਪਰ ਅਗਰ ਹੋ ਜਾਂਦਾ ਹੈ ਤਾਂ ਉਹਦਾ ਬੋਡੀ ਨੂੰ ਲਿਆਉਣ ਦਾ ਪ੍ਰਬੰਧ ਸਰਕਾਰਾਂ ਦਾ ਕੋਈ ਜ਼ਿੰਮੇਵਾਰੀ ਲੈਣੀ ਚਾਹੀਦੀ ਆ, ਕਿਉਂਕਿ ਫੀਸਾਂ ਬਹੁਤ ਜ਼ਿਆਦਾ ਹਾਈ ਫੀਸਾਂ ਪੇ ਕਰਕੇ ਬੱਚਿਆਂ ਨੂੰ ਭੇਜਿਆ ਜਾਂਦਾ ਹੈ। ਤਾਂ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ ਕਿ ਇੰਨਾ ਕੁ ਜ਼ਰੂਰ ਕੀਤਾ ਜਾਵੇ, ਇਹ ਮੇਰੀ ਬੇਨਤੀ ਹੈ।
ਸਰਤਾਜ ਜੀ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਨਾਲ ਹਾਦਸਾ ਵਾਪਰਿਆ?
ਬਹੁਤ ਮੰਦਭਾਗਾ ਹਾਦਸਾ ਜੀ, ਕੋਈ ਸ਼ਬਦ ਨਹੀਂ ਹੈ ਮੇਰੇ ਕੋਲ, ਕੁਛ ਕਹਿ ਨਹੀਂ ਸਕਦਾ ਕੀ ਸ਼ਬਦ ਹੈ।
ਬੇਟੀ ਦਾ ਤੁਸੀਂ ਸੰਸਕਾਰ ਕੀਤਾ ਹੈ, ਉਹਦੇ ਅੰਗਾਂ ਦਾ ਵੀ ਪਤਾ ਲੱਗਾ ਸਾਨੂੰ ਡੋਨੇਟ ਕੀਤੇ ਨੇ, ਇਹਦੇ ਬਾਰੇ ਕੀ ਕਹੋਗੇ?
ਹਾਂਜੀ, ਉਹਦੇ ਅੰਗ ਅਸੀਂ ਉੱਤੇ ਡੋਨੇਟ ਕਰਤੇ ਜੀ ਮਾਨਵਤਾ ਦੀ ਭਲਾਈ ਲਈ। ਚਲੋ, ਇੱਕ ਸਾਡਾ ਜਿਹੜਾ ਘਾਟਾ ਪਿਆ ਉਹ ਤਾਂ ਪਰਮਾਤਮਾ ਨੇ ਪਾਤਾ, ਪਰ ਹੋਰ ਕਿਸੇ ਮਾਂ ਬਾਪ ਨੂੰ ਉਹ ਘਾਟਾ ਨਾ ਪਵੇ। ਬਸ।
ਪਰਿਵਾਰ 'ਚ ਕਿੰਨੇ ਜਣੇ ਹੋ?
ਇੱਕ ਜੀ ਵੱਡਾ ਵੱਡੀ ਬੇਟੀ ਰਹਿ ਗਈ ਛੋਟੀ, ਇੱਕ ਛੋਟਾ ਬੇਟਾ ਵਾ, ਇਹ ਸਾਰਿਆਂ ਤੋਂ ਵੱਡੀ ਸੀ।